ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਦਾ ਵਲੌਗ ਸ਼ੁਰੂ ਕਰ ਰਹੇ ਆ। ਟਾਈਮ ਹੋ ਗਿਆ ਚਾਰ ਵੱਜ ਚੁੱਕੇ ਆ। ਵਲੌਗ ਸਾਡਾ ਬਹੁਤ ਦਿਨਾਂ ਬਾਅਦ ਆ ਰਿਹਾ ਤੇ ਦੀਵਾਲੀ ਹੈਗੀ ਆ ਨੇੜੇ ਤੇ ਅਸੀਂ ਕਰ ਰਹੇ ਆ ਦੀਵੇ ਨੂੰ ਰੰਗ। ਦੇਖੋ ਜਸਰਾਜ ਸਿੰਘ ਲੱਗਿਆ ਪਿਆ ਤੇ ਇਹ ਹੈਗੀ ਆ ਰਹਿਮਤ ਕੌਰ। ਉਧਰ ਦੇਖੋ।
ਯਾਰ ਆਹ ਰੰਗ ਹੀ ਖਰਾਬ ਹੋ ਗਏ।
ਇਹ ਰੰਗ ਕਰਨ ਲੱਗਿਆ ਪਿਆ ਦੀਏ ਨੂੰ।
ਨਾ ਚਾਚੇ ਨੂੰ ਫੜ ਗਿਆ।
ਰਹਿਮਤ ਤੈਨੂੰ ਡਿਸਟਰਬ ਕਰ ਰਹੀ ਆ। ਜਸਰਾਜ ਕਹਿੰਦਾ ਰਹਿਮਤ ਜਿਹੜੀ ਉਹ ਡਿਸਟਰਬ ਕਰ ਰਹੀ ਆ, ਦੀਏ ਨੂੰ ਰੰਗ ਨਹੀਂ ਕਰਦੇ। ਤੂੰ ਹੱਥ ਕਿਉਂ ਲਾਈ ਜਾਂਦਾ ਇਹਨੂੰ ਯਾਰ?
ਛੱਡ।
ਉਰੇ ਆ ਤੂੰ, ਚਾਚਾ ਕਹਿ ਦੇ, ਕਹੀਂ ਚਾਚਾ, ਕਹੀਂ ਰਹਿਮਤ, ਕਹਿ ਚਾਚਾ।
ਚਾਚਾ।
ਚਾਚਾ। ਉਹ ਕੌਣ ਆ? ਉਹ ਕੌਣ ਆ? ਉਹ ਕੌਣ ਆ? ਉਹਨੂੰ ਕੰਮ ਕਰ ਲੈਂਦੇ ਪੁੱਤ, ਉਹਨੂੰ ਕੰਮ ਕਰ ਲੈਂਦੇ। ਬਾਈ ਕੰਮ ਕਰਦਾ।
ਕੀ ਹੈ ਯਾਰ ਚਾਚਾ?
ਤੁਹਾਨੂੰ ਬਾਅਦ ਚ ਦਿਖਾਵਾਂਗੇ ਜਦੋਂ ਪੇਂਟਰ ਸਾਹਿਬ ਜੀ ਲੱਗੇ ਪਏ ਨੇ। ਦੇਖੋ ਦੇਖੋ ਦੀਆ ਬਣ ਰਿਹਾ। ਇੱਧਰ ਇਹ ਕੌਣ ਆ? ਸਲਾਹਕਾਰ। ਇਹ ਇਹ ਦੱਸ ਰਹੇ ਨੇ ਇਹ ਰੰਗ ਕਰੋ। ਲਓ ਵੀ ਦੀਵਾ ਦਾ ਕਰਤਾ ਜਸਰਾਜ ਸਿੰਘ ਨੇ ਕੰਪਲੀਟ। ਹੂੰ ਸੋਹਣਾ ਸੋਹਣਾ ਬਣ ਗਿਆ। ਹੁਣ ਤੁਹਾਨੂੰ ਇਹ ਦੀਵਾ ਜਿਹੜਾ ਜਗਦਾ ਦਿਖਾਵਾਂਗੇ ਦੀਵਾਲੀ ਵਾਲੇ ਦਿਨ।
ਹੂੰ।
ਠੀਕ ਹੈ, ਸਾਰੇ ਦੀਵੇ ਰੰਗ ਕਰਨੇ ਆ।
ਹੂੰ।
ਓਕੇ, ਦਿਖਾਈ ਮੈਨੂੰ। ਹੂੰ, ਸੋਹਣਾ ਬਣਿਆ ਦੀਵਾ ਦਾ। ਚਲੋ ਸਾਡੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਦੀਵਾਲੀ ਵਾਲੇ ਦਿਨ। ਦੀਵਾ ਤੁਹਾਨੂੰ ਇਹ ਜਗਾ ਕੇ ਦਿਖਾਵਾਂਗੇ ਜੀ।